ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਤੁਹਾਡੀ ਮੋਨਿਕਾ ਧਵਨ ਆਈ ਨੇ ਤੁਹਾਡੇ ਚੈਨਲ ਦੇ ਨਾਲ, ਜੋ ਕਿ ਤੁਸੀਂ ਸਭ ਜਾਣਦੇ ਹੋ। ਚੈਨਲ ਦਾ ਨਾਮ Monika Dhawan Official ਹੈ। ਤੇ ਨਵਰਾਤਿਆਂ ਦਾ ਦਿਨ, ਜਿਵੇਂ ਕਿ ਤੁਹਾਨੂੰ ਦੱਸਿਆ ਮੈਂ, ਚੱਲ ਰਿਹਾ ਹੈ ਔਰ ਅੱਜ ਮਾਂ ਦੁਰਗਾ ਜੀ ਦੀ ਕਿਰਪਾ ਦੇ ਨਾਲ ਦੂਸਰਾ ਨਵਰਾਤਰਾ ਜਿਹੜਾ ਕਿ ਸਟਾਰਟ ਹੋ ਗਿਆ ਹੈ। ਜਿੰਨੇ ਦਿਨ ਤੱਕ ਨਵਰਾਤੇ ਰਹਿੰਦੇ ਨੇ, ਓਨੇ ਦਿਨ ਤੱਕ ਸਭ ਤੋਂ ਵੱਡਾ ਇੱਕ ਪਰਹੇਜ਼ ਹੈ ਜਿਹੜਾ ਕਿ ਜ਼ਰੂਰੀ ਹੈ। ਦੇਖੋ ਜੀ, ਔਰ ਕੋਸ਼ਿਸ਼ ਕਰੋ ਕਿ ਜਦੋਂ ਨਵਰਾਤਿਆਂ ਦੇ ਦਿਨ ਚੱਲਦੇ ਹੋਣ, ਉਸ ਟਾਈਮ ਲਈ ਤੁਸੀਂ ਆਪਣੇ ਘਰ ਦੇ ਵਿੱਚ ਪਿਆਜ਼ ਜਿਹੜਾ ਹੈ ਕਿ ਉਹ ਜ਼ਰੂਰੀ ਨਾ ਸਮਝੋ ਹਰ ਇੱਕ ਸਬਜ਼ੀ ਦੇ ਵਿੱਚ ਡਾਲਣਾ, ਚਾਹੇ ਫਿਰ ਉਹ ਦਾਲ ਹੋਵੇ, ਚਾਹੇ ਸੁੱਕੀ ਸਬਜ਼ੀ ਹੋਵੇ, ਚਾਹੇ ਤੁਹਾਡੇ ਖਾਣ ਦੇ ਯੋਗ 'ਚ ਵੀ ਕਿਉਂ ਨਾ ਹੋਵੇ, ਕਿਉਂਕਿ ਇੱਕ ਪਿਆਜ਼ ਜਿਹੜਾ ਦੁਰਗਾ ਮਈਆ ਜੀ ਦੇ ਨਵਰਾਤਿਆਂ ਦੇ ਟਾਈਮ ਤੇ ਜਿਹੜਾ ਹੈ ਕਿ ਉਹ ਜ਼ਰੂਰੀ ਨਹੀਂ ਹੈ। ਤੁਸੀਂ ਕਦੀ ਵੈਸ਼ਨੋ ਦੇਵੀ, ਚਿੰਤਪੁਰਨੀ ਵਗੈਰਾ ਸਾਈਡ ਵੀ ਚਲੇ ਜਾਓਗੇ ਤਾਂ ਤੁਹਾਨੂੰ ਉੱਥੇ ਕਿਤੇ ਨਾ ਕਿਤੇ ਪਾਸ-ਪਾਸ ਕੁਛ ਇਸ ਤਰ੍ਹਾਂ ਦੀਆਂ ਦੁਕਾਨਾਂ ਤੇ ਕਿ ਪਿਆਜ਼ ਵਗੈਰਾ ਮਤਲਬ ਮਿਲੇਗਾ ਹੀ ਨਹੀਂ, ਚਾਹੇ ਫਿਰ ਉਹ ਲਸਣ ਵੀ ਕਿਉਂ ਨਾ ਹੋਵੇ। ਤੇ ਇਸ ਤਰ੍ਹਾਂ ਹੀ ਅਸੀਂ ਇੱਕ ਨਾਰਮਲੀ ਦਾਲ ਬਣਾ ਰਹੇ ਹਾਂ, ਜਿਹੜੀ ਰੈਗੂਲਰ ਦਾਲ ਜਿਹੜੀ 1 ਮਿੰਟ 'ਚ ਬਣ ਕੇ ਰੈਡੀ ਹੋ ਜਾਂਦੀ ਹੈ। ਤੇ ਉਹਦੇ ਲਈ ਮੈਂ ਨਾਰਮਲ ਮਤਲਬ ਤੜਕਾ ਲਗਾਵਾਂਗੀ, ਤੇ ਜਿਸ ਵਿੱਚ ਮੈਂ ਤੜਕਾ ਸਿਰਫ ਅਦਰਕ, ਹਰੀ ਮਿਰਚੀ ਔਰ ਟਮਾਟਰ ਦਾ ਲਗਾਵਾਂਗੀ। ਕੱਲ੍ਹ ਅਸੀਂ ਮਸ਼ਰੂਮ ਮਟਰ ਬਣਾਏ ਸੀ ਤੇ ਮਸ਼ਰੂਮ ਮਟਰ ਦੇ ਵਿੱਚ ਵੀ ਮੈਂ ਜ਼ਰੂਰੀ ਨਹੀਂ ਸਮਝਿਆ ਔਨੀਅਨ ਦਾ ਤੜਕਾ ਲਗਾਉਣਾ, ਤੇ ਜਸਟ ਓਨਲੀ ਔਨ ਟਮਾਟਰ, ਮਿਰਚੀ ਤੇ ਅਦਰਕ ਦਾ ਜ਼ਰੂਰੀ ਸਮਝਿਆ ਤੜਕਾ ਲਗਾਉਣਾ। ਤੇ ਇਸ ਲਈ ਮੈਂ ਸੋਚਿਆ ਕਿ ਮੇਰਾ ਫਰਜ਼ ਹੈ ਕਿ ਮੈਂ ਆਪਣੀ ਫੇਸਬੁੱਕ ਪਰਿਵਾਰ ਫੈਮਿਲੀ ਨੂੰ ਇਸ ਚੀਜ਼ ਬਾਰੇ ਧਿਆਨ ਜ਼ਰੂਰ ਦਿਵਾਵਾਂ ਕਿ ਕੋਸ਼ਿਸ਼ ਕਰੋ ਕਿ ਜੋ ਇਹ 7 ਤੋਂ 8 ਦਿਨ ਚੱਲ ਰਹੇ ਨੇ ਮਾਂ ਦੁਰਗਾ ਜੀ ਦੇ, ਉਸ ਦਿਨਾਂ ਨੂੰ ਲੈ ਕੇ ਬਹੁਤ ਪਰਹੇਜ਼ ਕਰੋ ਆਪਣਾ ਹਰ ਇੱਕ ਚੀਜ਼ ਨੂੰ ਖਾਣ ਪੀਣ ਦਾ, ਚਾਹੇ ਉਹ ਨਾਨ ਵੈਜ ਦੀ ਤਰ੍ਹਾਂ ਹੋਵੇ, ਚਾਹੇ ਫਿਰ ਨਾਰਮਲੀ ਵੈਜ ਦੀ ਤਰ੍ਹਾਂ ਹੋਵੇ। ਤੇ ਕੋਸ਼ਿਸ਼ ਕਰੋ ਕਿ ਔਨੀਅਨ ਥੋੜ੍ਹਾ ਇਹ ਦਿਨਾਂ ਦੇ ਵਿੱਚ ਨਾ ਹੀ ਵਰਤਣਯੋਗ ਰਵੇ, ਜਿਸ ਸਮੇਂ ਲਸਣ ਵਗੈਰਾ ਹੋਵੇ ਉਹ ਵੀ ਵਰਤਣਯੋਗ ਨਾ ਰਵੇ ਤੇ ਜ਼ਿਆਦਾ ਵਧੀਆ ਰਹਿੰਦਾ। ਬਾਕੀ ਦੇਖੋ ਜੀ, ਮੇਰਾ ਫਰਜ਼ ਹੈ ਤੁਹਾਨੂੰ ਦੱਸਣਾ, ਬਾਕੀ ਤੁਹਾਡਾ ਟੇਸਟ ਹੈ, ਤੁਹਾਨੂੰ ਕੀ ਪਸੰਦ ਹੈ ਕੀ ਨਹੀਂ ਪਸੰਦ। ਪਰ ਮੇਰੀ ਤੁਸੀਂ ਤਰੀਕੇ ਨਾਲ ਚੱਲੋਗੇ ਤਾਂ ਮੈਨੂੰ ਲੱਗਦਾ ਹੈ ਕਿ ਔਨੀਅਨ ਉਸ ਟਾਈਮ ਲਈ ਅਸੀਂ ਰਿਮੂਵ ਕਰ ਦਿੰਦੇ ਹਾਂ। ਤੇ ਦੇਖੋ ਜੀ, ਦਾਲ ਮੇਰੀ ਆਲਰੇਡੀ ਮਤਲਬ ਇਹ ਦੇਖੋ ਰੈਡੀ ਹੋ ਚੁੱਕੀ ਹੈ। ਸਿੰਪਲ ਜਿਹੀ ਦਾਲ ਹੈ, ਜਿਹਨੂੰ ਮੈਂ ਤੜਕਾ ਸਿਰਫ ਜਿੰਜਰ ਐਂਡ ਗ੍ਰੀਨ ਚਿੱਲੀ ਦਾ ਲਗਾਵਾਂਗੀ ਔਰ ਟਮਾਟੋ ਦੀ ਅਗਰ ਜ਼ਰੂਰਤ ਪਏਗੀ ਤਾਂ ਅਸੀਂ ਡਾਲਾਂਗੇ, ਨਹੀਂ ਤੇ ਜ਼ਰੂਰੀ ਨਹੀਂ ਹੈ ਟਮਾਟੋ ਡਾਲਣਾ। ਸੋ ਗੱਲਬਾਤ ਕਰਦੇ ਸਮੇਂ ਕਿਚਨ ਤੋਂ ਬਾਹਰ ਆਉਂਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਕਿ ਜਿਹੜਾ ਕਲਰ ਆਪਣਾ ਡੋਰ ਨੂੰ ਹੋਇਆ ਤੇ ਉਹ ਕਲਰਸ ਤੁਹਾਨੂੰ ਮੈਂ ਦਿਖਾ ਦਿੰਦੀ ਹਾਂ ਜੀ। ਇਹ ਦੇਖੋ, ਭਈਆ ਲੋਕ ਫਿਰ ਤੋਂ ਅੱਜ ਲੱਗੇ ਹੋਏ ਨੇ। ਅੱਜ ਇਹਨਾਂ ਦਾ ਤੀਸਰਾ ਦਿਨ ਹੈ ਤੇ ਫਸਟ ਨਵਰਾਤੇ ਵਾਲੇ ਦਿਨ ਭਈਆ ਸਾਡੇ ਕੋਲ ਆਏ ਸੀ। ਤੇ ਇਹ ਦੇਖੋ ਜੀ, ਕਲਰ ਤੁਸੀਂ ਦੇਖ ਰਹੇ ਹੋਵੋਗੇ ਤੇ ਬੜਾ ਹੀ ਮਤਲਬ ਲਾਈਟ ਜਿਹਾ ਕਲਰ ਕਰਾਇਆ ਹੈ। ਕਿਹਦੇ ਕਾਰਨ ਕਿ ਤਾਂ ਕਿ ਜਿਹੜੀਆਂ ਟਾਈਲਾਂ ਤੁਹਾਨੂੰ ਨਜ਼ਰ ਆ ਰਹੀਆਂ, ਇਹਦੇ ਨਾਲ ਕੰਟਰਾਸਟ ਹੋ ਜਾਵੇ। ਤੇ ਸੇਮ ਅਸੀਂ ਉੱਪਰ ਵੀ ਜਾ ਕੇ ਦੇਖਾਂਗੇ। ਵੈਸੇ ਤਾਂ ਮੈਂ ਅੱਜ ਟੈਰਿਸ ਤੇ ਨਹੀਂ ਗਈ ਮਾਰਨਿੰਗ ਟਾਈਮ ਤੋਂ ਹੀ, ਕਿਉਂਕਿ ਥੋੜ੍ਹਾ <coughs> ਵਿਦਿਆ ਹਲਕਾ ਜਿਹਾ ਠੀਕ ਨਹੀਂ ਚੱਲ ਰਿਹਾ, ਤੇ ਇਸ ਲਈ ਉਹਦਾ ਧਿਆਨ ਰੱਖਣ ਲਈ ਇੱਕ ਜਾਣਾ ਘਰ ਮਤਲਬ ਨੀਚੇ ਜ਼ਰੂਰੀ ਸੀ, ਇਸ ਲਈ ਮੈਂ ਵਿਦਿਆ ਦਾ ਦੇਖਣਾ ਜ਼ਰੂਰੀ ਸਮਝਿਆ। ਔਰ ਵੀ ਬੱਚੇ ਆਏ ਨੇ ਤੇ ਸੋਚਿਆ ਹੁਣ ਚਲੋ ਥੋੜ੍ਹਾ ਜਿਹਾ ਮੈਂ ਉੱਪਰ ਚੈੱਕ ਕਰਕੇ ਆਉਂਦੀ ਹਾਂ ਕੀ ਮਾਹੌਲ ਚਾਲ ਚੱਲ ਰਿਹਾ ਤੇ ਕੀ ਟਾਈਮ ਚੱਲ ਰਿਹਾ। ਤੇ ਇਹ ਦੇਖੋ भैया सिंगिंग लगा के बैठे हैं। क्यों भैया, क्या सुन रहे थे, बताओ?
गाना सुन रहे हैं।
कौन सा गाना सुना रहे हो?
हिंदी गाना सुन रहे हैं।
मैंने तेरा नाम लिया, वाह, दीदी को याद कर रहे भैया, है ना? ਤੇ ਇਹ ਦੇਖੋ ਜੀ ਦੀਵਾਰਾਂ ਦਾ ਜਿਹੜਾ ਕਲਰ ਹੈ, ਤੇ ਇਹ ਕਲਰਸ ਮੈਂ ਤੁਹਾਨੂੰ ਆਲਰੇਡੀ ਵੈਸੇ ਦਿਖਾ ਚੁੱਕੀ ਹੋਈ ਹਾਂ, ਬਟ ਜਿਹੜਾ ਇਹਦੇ ਨਾਲ ਕੰਟਰਾਸਟ ਸੈੱਟ ਹੋਇਆ ਤੇ ਉਹੀ ਕੰਟਰਾਸਟ ਜਿਹੜਾ ਹੈ ਸਾਰਾ ਲੱਕੜਾਂ ਨੂੰ ਇੱਕੋ ਜਿੱਕਾ ਹੀ ਜਾਏਗਾ। ਤੇ ਇਹ ਸ਼ੈਡੋ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਸ਼ੈਡੋ ਬਹੁਤ ਹੀ ਮਤਲਬ ਵਧੀਆ ਹੈ। ਤੇ ਚਲੋ ਲੌਂਗ ਟਾਈਮ ਪੀਰੀਅਡ, 3 ਤੋਂ 4 ਸਾਲ ਹੁਣ ਫਿਰ ਬੰਨੇ ਸਾਈਡ ਵਰਕ, ਤੇ ਇਸ ਲਈ ਜ਼ਰੂਰੀ ਸੀ ਹਰ ਇੱਕ ਚੀਜ਼ ਨੂੰ ਟਾਈਮ ਤੋਂ ਪਹਿਲਾਂ ਕਰਵਾਉਣਾ ਤਾਂ ਕਿ ਅੱਗੇ ਲਈ ਕੋਈ ਦਿੱਕਤ ਨਾ ਆਏ। ਤੇ ਬਾਕੀ ਤੁਹਾਨੂੰ ਮੈਂ ਦਿਖਾ ਦੇਵਾਂ, ਜਿਹੜਾ ਪਹਿਲਾਂ ਆਲਰੇਡੀ ਕਲਰ ਹੋ ਚੁੱਕਿਆ ਸੀ ਉਹ ਇਹ ਕਲਰ ਸੀ, ਮਤਲਬ ਰਲਦਾ ਮਿਲਦਾ ਕਲਰ ਹੈ, ਪਰ ਹਲਕਾ ਜਦੋਂ ਦੇਖਣ ਤੇ ਆਓ ਤੇ ਥੋੜ੍ਹਾ ਫਰਕ ਹੈ, ਤਾਂ ਕਿ ਹਜੇ ਇਹਨੂੰ ਹੋਣ ਵਾਲਾ ਇਹ ਹੋਏਗਾ ਤੇ ਉਸ ਤੋਂ ਬਾਅਦ ਫਿਰ ਪਤਾ ਲੱਗੇਗਾ ਸ਼ੇਡੋ ਕਿਹੜੀ ਆ ਰਹੀ ਹੈ। ਤੇ ਬਾਕੀ ਤੁਹਾਨੂੰ ਮੈਂ ਸ਼ੇਡੋਸ ਦਿਖਾ ਚੁੱਕੀ ਹੋਈ ਹਾਂ ਲੱਕੜ ਨੂੰ ਲੈ ਕੇ। ਔਰ ਵਾਸ਼ਰੂਮ ਦਾ ਦਰਵਾਜ਼ਾ ਮੈਂ ਭਈਆ ਨੂੰ 500 ਵਾਰ ਕਹਿ ਚੁੱਕੀ ਹਾਂ, ਲਾਈਟਿੰਗ ਬੰਦ ਰੱਖਿਆ ਕਰੋ, ਲਾਈਟਿੰਗ ਬੰਦ ਰੱਖਿਆ ਕਰੋ, ਪਰ ਭਈਆ ਸੁਣਦੇ ਹੀ ਨਹੀਂ ਹੈਗੇ, ਆਪਣੀ ਮਸਤ ਮਲੋਲਾ ਵਿੱਚ ਹੈਗੇ। ਤੇ भैया, हल्का सा ना वॉशरूम के पास मेरे वो लग गई ऐसे, इसको ब्रश कर देना। हाँ। ये देखो, ये सारा। <laughs> तो ਹਾਂਜੀ, ਬਾਕੀ ਪਰਿਵਾਰ ਫੇਸਬੁੱਕ ਫੈਮਿਲੀ, ਕਿਵੇਂ ਚੱਲ ਰਿਹਾ ਤੁਹਾਡੇ ਨਵਰਾਤਿਆਂ ਦਾ ਟਾਈਮ, ਇਹਦੇ ਬਾਰੇ ਮੈਨੂੰ ਕਮੈਂਟ ਸੈਕਸ਼ਨ 'ਚ ਦੱਸਣਾ। ਅੱਜ ਹਲਕਾ ਜਿਹਾ ਅਸੀਂ ਟੈਰਿਸ ਤੇ ਵੀ ਜਾਵਾਂਗੇ, ਦੇਖ ਕੇ ਆਵਾਂਗੇ ਟੈਰਿਸ ਦਾ ਮਾਹੌਲ ਚਾਲ ਕਿਸ ਤਰ੍ਹਾਂ ਦਾ ਚੱਲ ਰਿਹਾ। ਤੇ ਵੈਸੇ ਤਾਂ ਮੇਰਾ ਡੇ ਟਾਈਮ ਨਿਕਲਣਾ ਬਹੁਤ ਮੁਸ਼ਕਲ ਹੋ ਜਾਂਦਾ ਟੈਰਿਸ ਦੇ ਉੱਪਰ, ਬਟ ਮੇਰਾ ਇਹ ਹੈ ਕਿ ਚਲੋ ਜੇ ਬੰਦਾ ਥੋੜ੍ਹਾ ਜਿਹਾ ਸਮਾਂ ਨਿਕਾਲ ਲਵੇ ਤੇ ਇਸੇ ਬਹਾਨੇ ਇੱਕ ਚੱਕਰ ਵੱਜ ਜਾਂਦਾ, ਉਸ ਤਰ੍ਹਾਂ ਤੇ ਨਿਕਲਣਾ ਬਹੁਤ ਮੁਸ਼ਕਿਲ ਹੈ। ਤੇ ਬਾਕੀ ਲਗਭਗ ਸਾਰਾ ਕੰਮ ਵੈਸੇ ਤਾਂ ਹੋ ਹੀ ਚੁੱਕਿਆ ਹੈ ਤੇ ਬਸ ਥੋੜ੍ਹਾ ਥੋੜ੍ਹਾ ਕੁਛ ਕੁਛ ਰਹਿ ਗਿਆ ਜਿਹੜਾ ਕੰਪਲੀਟ ਹੋਣਾ ਬਾਕੀ ਹੈ। ਬਾਕੀ ਮੈਂ ਤੁਹਾਨੂੰ ਇੱਕ ਤਸਵੀਰ ਡਾਲੀ ਸੀ ਮਾਰਨਿੰਗ ਟਾਈਮ ਦੀ, ਤੁਸੀਂ ਸਾਰਿਆਂ ਨੇ ਦੇਖੀ ਹੋਏਗੀ ਤਸਵੀਰ।
ਤੇ ਉਸ ਤਸਵੀਰ ਬਾਰੇ ਮੈਂ ਤੁਹਾਨੂੰ ਇਹੀ ਮਤਲਬ ਕਿਹਾ ਕਿ ਬਹੁਤ ਸ਼ੁਕਰੀਆ ਤੇ thank you so much. ਤੁਸੀਂ ਚੈਨਲ ਨੂੰ ਬਹੁਤ support ਕਰ ਰਹੇ ਹੋ, ਚੈਨਲ ਨੂੰ ਬਹੁਤ ਪਿਆਰ ਦੇ ਰਹੇ ਹੋ ਔਰ ਬਹੁਤ ਵਧੀਆ ਲੱਗ ਰਿਹਾ ਕਿ ਤੁਹਾਨੂੰ Monika Dhawan ਦੀ ਫੋਟੋਸ ਜਾਂ ਗੱਲਬਾਤ ਜਾਂ ਕਿਸੇ ਵੀ ਗੱਲ ਨੂੰ ਲੈ ਕੇ, ਸਪੀਚ ਨੂੰ ਲੈ ਕੇ ਤੇ ਤੁਸੀਂ ਪਸੰਦ ਕਰਦੇ ਹੋ ਸੁਣਨਾ। ਸੋ ਉਹਦੇ ਲਈ ਦਿਲੋਂ ਤੁਹਾਡਾ ਧੰਨਵਾਦ ਤੇ ਸ਼ੁਕਰੀਆ। ਔਰ ਬਾਕੀ ਇੱਧਰ ਵੀ ਲੱਗੇ ਹੋਏ ਨੇ ਭਈਆ। ये छोटू है, क्यों छोटू? ये छोटू है, देखो हंसने लगा छोटू। ਸੋ ਓਕੇ ਜੀ, ਪਰਿਵਾਰ ਫੇਸਬੁੱਕ ਫੈਮਿਲੀ, ਜੋ ਮੈਂ ਤੁਹਾਨੂੰ ਕਿਹਾ ਨਵਰਾਤਿਆਂ ਨੂੰ ਲੈ ਕੇ ਹਲਕਾ ਜਿਹਾ ਉੱਧਰ ਵੀ ਅਸੀਂ ਧਿਆਨ ਦੇਵਾਂਗੇ ਤੇ ਕੋਸ਼ਿਸ਼ ਕਰੋ 7 ਦਿਨ, 8 ਦਿਨ ਜਿਹੜੇ ਆਪਣੇ ਮਾਂ ਦੁਰਗਾ ਜੀ ਦੇ ਚੱਲ ਰਹੇ ਨੇ, ਉਹਨਾਂ ਨੂੰ ਅਸੀਂ ਆਪਣਾ ਨਾਨ ਵੈਜ ਐਂਡ ਓਨੀਅਨ, ਲਸਣ ਵਗੈਰਾ ਤੋਂ ਪਰਹੇਜ਼ ਕਰੀਏ ਤੇ ਜ਼ਿਆਦਾ ਵਧੀਆ। ਸੋ ਬਾਕੀ ਮਿਲਦੀ ਰਵਾਂਗੀ, ਚੈਨਲ ਨਾਲ ਗੱਲਬਾਤ ਕਰਦੀ ਰਵਾਂਗੀ। ਕੁਛ ਪੇਂਟਸ ਰਹਿ ਗਏ ਨੇ, ਕੁਛ ਹੋ ਰਹੇ ਨੇ। ਆਸਤੇ ਆਸਤੇ ਜਦੋਂ ਕੰਪਲੀਟ ਬਾਈ ਕੰਪਲੀਟ ਸਾਰਾ ਵਰਕ ਹੋਏਗਾ ਤੇ ਮੈਂ ਤੁਹਾਡੇ ਨਾਲ ਗੱਲਬਾਤ ਉਸ ਵਿਸ਼ੇ ਤੇ ਜ਼ਰੂਰ ਕਰਾਂਗੀ। ਸੋ ਧੰਨਵਾਦ, thank you so much, take care, bye bye ਜੀ।